ਅਸੀਂ ਪਹਿਲਾ ਸਟੈਪ ਹੀ ਨਹੀਂ ਲੈਂਦੇ ਹੈਗੇ। ਤਾਂ 15 ਤੋਂ 20 ਦਿਨ ਬਾਅਦ ਤੁਸੀਂ YouTube ਤੋਂ, Facebook ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਗਾਰੰਟੀ ਹੈ ਮੇਰੀ। ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਮਹੀਨੇ ਦੇ ਲੱਖਾਂ ਰੁਪਏ ਨੂੰ ਤੁਸੀਂ ਹੱਥ ਪਾਉਣਾ ਸ਼ੁਰੂ ਕਰ ਦੋਗੇ, ਇਹ ਵਾਅਦਾ ਮੇਰਾ। ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਤੇ ਤੁਸੀਂ ਬਹੁਤ ਜਲਦੀ ਗਰੋ ਵੀ ਕਰੋਗੇ। ਤੁਸੀਂ ਉਸ ਟੌਪਿਕ ਨੂੰ ਚੱਕ ਲੈਣਾ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਏਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਅਗਰ ਤੁਸੀਂ YouTube, Facebook ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤਾਂ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੋ ਗੱਲਾਂ ਦੇ ਬਾਰੇ ਦੱਸਾਂ। ਅਗਰ ਤੁਸੀਂ ਮੇਰੀ ਉਹ ਦੋ ਗੱਲਾਂ ਮੰਨ ਕੇ ਤੁਸੀਂ ਉਸ ਤਰੀਕੇ ਨਾਲ ਤੁਸੀਂ ਕੰਮ ਕਰੋਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ YouTube, Facebook, Instagram ਤੋਂ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਤੇ ਤੁਸੀਂ ਬਹੁਤ ਜਲਦੀ ਗਰੋ ਵੀ ਕਰੋਗੇ ਤੇ ਤੁਸੀਂ ਛੇਤੀ ਤੁਸੀਂ ਸਕਸੈਸ ਹੋ ਜਾਓਗੇ। ਉਹ ਕਿਹੜੀਆਂ ਦੋ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖੋ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਜੋ ਕਿਹੜੀਆਂ ਗੱਲਾਂ ਨੇ, ਦੇਖੋ ਜੇ ਤੁਸੀਂ YouTube, Facebook ਤੋਂ ਤੁਸੀਂ ਪੈਸਾ ਕਮਾਉਣਾ ਨਾ, ਆਪਾਂ ਇਹਦੇ ਨਾਲ ਇੱਕ ਐਡ ਕਰ ਦਿੰਦੇ ਹਾਂ, Instagram ਵੀ ਆਪਾਂ ਐਡ ਕਰ ਦਿੰਦੇ ਹਾਂ ਉਹ, ਕਿਉਂਕਿ ਇੱਕੋ ਮਤਲਬ ਇੱਕੋ ਤਰ੍ਹਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਇਹ, ਇਸ ਕਰਕੇ ਆਪਾਂ Instagram ਵੀ ਐਡ ਕਰਤਾ। ਇਹ ਤਿੰਨੇ ਕੈਟਾਗਰੀਆਂ 'ਚੋਂ ਪੈਸਾ ਕਮਾਉਣਾ ਮਤਲਬ ਵੀ ਕੋਈ ਵੀ ਔਖਾ ਕੰਮ ਨਹੀਂ ਹੈਗਾ। ਤੁਸੀਂ ਤਾਂ ਨਹੀਂ ਪੈਸੇ ਕਮਾ ਸਕਦੇ ਹੈਗੇ ਕਿਉਂਕਿ ਤੁਹਾਨੂੰ ਨਾ ਉਹ ਚੀਜ਼ ਦੇ ਬਾਰੇ ਨੌਲੇਜ ਨਹੀਂ ਹੈਗੀ, ਤੁਹਾਨੂੰ ਪਤਾ ਨਹੀਂ ਹੈਗਾ ਵੀ ਯਾਰ ਅਸੀਂ ਕਿਵੇਂ ਕੰਮ ਸ਼ੁਰੂ ਕਰੀਏ। ਅਸੀਂ ਮਤਲਬ ਵੀ ਪਹਿਲਾ ਜਿਹੜਾ ਸਟੈਪ ਆ ਨਾ, ਦੇਖੋ ਜ਼ਿੰਦਗੀ ਦੇ ਵਿੱਚ ਇਨਸਾਨ ਨੇ ਜਦੋਂ ਵੀ ਕਿਤੇ ਮਤਲਬ ਵੀ ਸਫਲ ਹੋਣਾ, ਕਿਸੇ ਵੀ ਕੰਮ ਨੂੰ ਹੱਥ ਪਾਉਣਾ, ਉਹ ਉਦੋਂ ਤੱਕ ਨਹੀਂ ਮਤਲਬ ਸਫਲ ਹੁੰਦਾ ਹੈਗਾ ਜਦੋਂ ਤੱਕ ਉਹ ਪਹਿਲਾ ਸਟੈਪ ਨਹੀਂ ਲੈਂਦਾ ਹੈਗਾ, ਯਾਨੀ ਕਿ ਪਹਿਲਾ ਪੈਰ ਨਹੀਂ ਪੱਟਦਾ ਹੈਗਾ। ਸਾਡੇ ਸਾਰਿਆਂ ਦੀ ਮੇਨ ਦਿੱਕਤ ਇਹੀ ਆ, ਅਸੀਂ ਪਹਿਲਾ ਸਟੈਪ ਹੀ ਨਹੀਂ ਲੈਂਦੇ ਹੈਗੇ। ਸੋ ਉਹ ਪਹਿਲਾ ਸਟੈਪ ਤੁਸੀਂ ਕਿਵੇਂ ਲੈਣਾ ਵਾ? ਸਭ ਤੋਂ ਪਹਿਲਾਂ ਦੇਖੋ, ਤੁਸੀਂ ਕਿਸੇ ਵੀ ਕੈਟਾਗਰੀ ਤੇ ਤੁਸੀਂ ਕੰਮ ਕਰਦੇ ਹੋ, ਤੁਸੀਂ ਫਿਟਨੈਸ ਤੇ ਵੀਡੀਓ ਬਣਾਉਂਦੇ ਹੋ, ਕੁਕਿੰਗ ਤੇ ਵੀਡੀਓ ਬਣਾਉਂਦੇ ਹੋ, ਟੈਕ ਤੇ ਵੀਡੀਓ ਬਣਾਉਂਦੇ ਹੋ, ਫਾਈਨੈਂਸ ਤੇ ਵੀਡੀਓ ਬਣਾਉਂਦੇ ਹੋ, ਭਾਵੇਂ ਤੁਸੀਂ ਵਲੋਗ ਵੀ ਬਣਾਉਂਦੇ ਹੋ, ਤੁਸੀਂ ਕੋਈ ਵੀ ਯਾਰ ਕੈਟਾਗਰੀ ਤੇ ਤੁਸੀਂ ਕੰਮ ਕਰਦੇ ਹੋ, ਚਾਹੇ ਤੁਸੀਂ ਬੱਚੇ ਦੇ ਰਿਗਾਰਡਿੰਗ ਵੀਡੀਓ ਬਣਾਉਂਦੇ ਹੋ, ਹਨਾ, ਤੁਸੀਂ ਉਹ ਤੇ ਕਾਮਯਾਬ ਕਿਵੇਂ ਹੋਣਾ? ਬਹੁਤ ਬਹੁਤ ਹੀ ਸੌਖਾ ਤਰੀਕਾ ਵਾ ਕਾਮਯਾਬ ਹੋਣ ਦਾ, ਯਾਨੀ ਕਿ ਪੈਸੇ ਕਮਾਉਣ ਦਾ ਬਹੁਤ ਸੌਖਾ ਤਰੀਕਾ ਵਾ। ਉਹ ਕਿਹੜਾ ਤਰੀਕਾ ਵਾ? ਦੇਖੋ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਨੰਬਰ 1, ਮੈਂ ਦੋ ਪੁਆਇੰਟ ਲਿਖ ਕੇ ਰੱਖੇ ਹੋਏ ਆ। ਨੰਬਰ 1 ਹੈਗਾ ਵਾ, ਮੰਨ ਕੇ ਚੱਲੋ ਤੁਸੀਂ ਵਲੋਗ ਬਣਾਉਂਦੇ ਹੋ, ਠੀਕ ਹੈ ਜੀ, ਤੁਸੀਂ ਵਲੋਗ ਬਣਾਉਂਦੇ ਹੋ ਜਾਂ ਫਿਰ ਕਾਰਟੂਨ ਵਾਲੀ ਵੀਡੀਓ ਬਣਾਉਂਦੇ ਹੋ ਬੱਚਿਆਂ ਦੀਆਂ, ਤੁਸੀਂ ਆਹ ਦੋ ਕੈਟਾਗਰੀ ਦੇ ਉੱਤੇ ਕੰਮ ਕਰਦੇ ਪਏ ਹੋ। ਤੁਸੀਂ ਜਦੋਂ ਵੀ ਤੁਸੀਂ ਕੰਮ ਕਰਨਾ ਨਾ, ਮੰਨ ਕੇ ਚੱਲੋ ਤੁਸੀਂ ਅੱਜ ਜਾਂ ਕੱਲ ਤੁਸੀਂ YouTube channel ਸ਼ੁਰੂ ਕਰਨਾ ਚਾਹੁੰਦੇ ਹੋ, ਤੁਸੀਂ ਅੱਜ ਦੀ ਬਜਾਏ ਨਾ 10 ਦਿਨ ਬਾਅਦ ਕਰੋ। ਕਿਉਂ ਕਰੋ, ਉਹਦਾ ਤੁਹਾਨੂੰ ਮੈਂ ਰੀਜ਼ਨ ਦੱਸਦਾ ਕੀ ਆ। ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਜੇ ਤੁਸੀਂ ਵਲੋਗ ਦੇ ਉੱਤੇ ਕੰਮ ਕਰਦੇ ਪਏ ਹੋ, ਤੁਸੀਂ ਨਾ ਇਹਦੇ ਤੇ ਰਿਸਰਚ ਕਰੋ, ਵਲੋਗ ਦੇ ਬਾਰੇ ਰਿਸਰਚ ਕਰੋ। ਜੇ ਕਾਰਟੂਨ ਦੀ ਵੀਡੀਓ ਬਣਾ ਰਹੇ ਹੋ ਤਾਂ ਕਾਰਟੂਨ ਦੀ ਵੀਡੀਓ ਤੇ ਰਿਸਰਚ ਕਰੋ। ਰਿਸਰਚ ਕਿਵੇਂ ਕਰਨੀ ਆ? ਦੇਖੋ, ਤੁਸੀਂ ਸਭ ਤੋਂ ਪਹਿਲਾਂ ਲੋਕਾਂ ਦੇ ਵਲੋਗ ਦੇਖੋ, ਜਿਹੜੇ ਫੇਮਸ ਵਲੋਗ ਹੋਏ ਪਏ ਨੇ ਨਾ, ਜਿਨ੍ਹਾਂ ਦੇ ਮਿਲੀਅਨ ਦੇ ਵਿੱਚ ਵਿਊ ਆਉਂਦੇ ਨੇ, ਮਿਲੀਅਨ ਦੇ ਵਿੱਚ ਉਹਨਾਂ ਦੇ ਸਬਸਕ੍ਰਾਈਬਰ ਨੇ। ਤੁਸੀਂ ਦੇਖੋ ਵੀ ਉਹ ਬੰਦੇ ਆ ਜਿਹੜੇ ਉਹ ਵਲੋਗ ਆ ਜਿਹੜਾ ਕਿੰਨੇ ਮਿੰਟ ਦਾ ਬਣਾ ਰਿਹਾ, 10 ਦਾ, 15 ਦਾ, 20 ਦਾ, 25 ਦਾ, ਕਿੰਨੇ ਮਿੰਟ ਦਾ ਵਲੋਗ ਬਣਾ ਰਹੇ ਆ, ਕਿਵੇਂ ਵਲੋਗ ਨੂੰ ਸ਼ੂਟ ਕਰਦੇ ਆ, ਕਿਵੇਂ ਵਲੋਗ ਨੂੰ ਐਡਿਟ ਕਰਦੇ ਆ, ਕਿਵੇਂ ਵਲੋਗ ਦੇ ਵਿੱਚ ਮਿਊਜ਼ਿਕ ਲਗਾਉਂਦੇ ਆ, ਤੇ ਜਿਹੜਾ ਉਹਨਾਂ ਦਾ ਵਲੋਗ ਆ ਉਹਨਾਂ ਦਾ ਬੋਲਣ ਦਾ ਤਰੀਕਾ ਕੀ ਆ। ਕੋਈ ਹਿੰਦੀ ਦੇ ਵਿੱਚ ਬਣਾਉਂਦਾ, ਕੋਈ ਪੰਜਾਬੀ ਦੇ ਵਿੱਚ ਬਣਾਉਂਦਾ, ਕੋਈ ਅੰਗਰੇਜ਼ੀ ਦੇ ਵਿੱਚ ਬਣਾਉਂਦਾ। ਹਰ ਇੱਕ ਬੰਦੇ ਦਾ ਬੋਲਣ ਦਾ ਤਰੀਕਾ ਅਲੱਗ-ਅਲੱਗ ਆ। ਹੁਣ ਜਦੋਂ ਤੁਸੀਂ ਇਹ ਚੀਜ਼ ਤੁਸੀਂ ਰਿਸਰਚ ਕਰ ਲਈ, ਠੀਕ ਹੈ ਜੀ, ਫਿਰ ਇਸ ਤੋਂ ਬਾਅਦ ਤੁਸੀਂ ਦੇਖਣਾ ਵੀ ਯਾਰ ਆਹ ਬੰਦੇ ਤੋਂ ਵਧੀਆ ਮੈਂ ਕੀ ਚੀਜ਼ ਕਰ ਸਕਦਾ ਵਾਂ। ਜੇ ਇਹ ਬੰਦਾ ਅਲੱਗ-ਅਲੱਗ ਜਗ੍ਹਾ ਦਿਖਾ ਰਿਹਾ ਵਾ ਤਾਂ ਮੈਂ ਕੀ ਚੀਜ਼ ਦਿਖਾ ਸਕਦਾ ਲੋਕਾਂ ਨੂੰ, ਤੁਸੀਂ ਉਹਦੇ ਵੱਲ ਧਿਆਨ ਦਿਓ। ਇਸੇ ਤਰ੍ਹਾਂ ਕਾਰਟੂਨ ਦੀ ਵੀਡੀਓ ਤੇ ਜਾਓ, ਲੋਕਾਂ ਦੀ ਕਾਰਟੂਨ ਦੀ ਵੀਡੀਓ ਦੇਖੋ ਜਿਨ੍ਹਾਂ ਦੇ ਮਿਲੀਅਨ ਦੇ ਵਿੱਚ ਵਿਊ ਆਏ ਹੋਏ ਨੇ, ਵੀ ਉਹ ਜਿਹੜੇ ਬੰਦੇ ਕਾਰਟੂਨ ਦੀ ਵੀਡੀਓ ਬਣਾ ਰਹੇ ਨੇ ਉਹ ਕਿਵੇਂ ਬਣਾ ਰਹੇ ਨੇ, ਵੀ ਉਹ ਕਿਹੜੀ ਚੀਜ਼ ਲਗਾ ਰਹੇ ਨੇ, ਕਿਹੜੀ ਨਹੀਂ ਲਗਾ ਰਹੇ, ਵੀ ਉਹ ਗਲਤੀ ਜਿਹੜੀ ਆ ਉਹ ਕਰਦੇ ਪਏ ਨੇ, ਵੀ ਤੁਹਾਨੂੰ ਲੱਗਦਾ ਵੀ ਯਾਰ ਵਲੋਗ ਵਧੀਆ ਨਹੀਂ ਹੈਗਾ ਜਾਂ ਆਹ ਕਾਰਟੂਨ ਦੀ ਵੀਡੀਓ ਵਧੀਆ ਨਹੀਂ, ਜਿਹੜੀ ਗਲਤੀ ਇਹਨੇ ਕੀਤੀ ਆ ਉਹ ਗਲਤੀ ਮੈਂ ਨਹੀਂ ਕਰਨੀ ਹੈਗੀ। ਤੁਸੀਂ ਰਿਸਰਚ ਕਰਨੀ ਆ, ਠੀਕ ਆ। ਰਿਸਰਚ ਤੁਸੀਂ YouTube ਤੋਂ ਕਰ ਲਓ, ਅਖਬਾਰਾਂ ਤੋਂ ਕਰ ਲਓ, ਨਿਊਜ਼ ਬਲੌਗਾਂ ਤੋਂ ਕਰ ਲਓ, ਬਹੁਤ ਸਾਰੀਆਂ ਚੀਜ਼ਾਂ ਨੇ ਜੇ ਰਿਸਰਚ ਕਰਨੀ ਆ। ਤੁਸੀਂ ਘੱਟੋ ਘੱਟ 10 ਤੋਂ ਲੈ ਕੇ 15 ਦਿਨ, 10 ਤੋਂ 15 ਦਿਨ ਤੁਸੀਂ ਰਿਸਰਚ ਕਰਨੀ ਹੈ ਜਿਹੜੀ ਵੀ ਟੌਪਿਕ ਤੇ ਤੁਸੀਂ ਕੰਮ ਕਰਨਾ। ਜਦੋਂ ਤੁਹਾਡੀ ਰਿਸਰਚ ਹੋ ਗਈ ਕੰਪਲੀਟ, ਫਿਰ ਤੁਸੀਂ ਚੁੱਪ ਕਰਕੇ YouTube, Facebook, YouTube, Facebook ਤੇ Instagram ਦਾ ਤੁਸੀਂ ਆਪਣਾ ਪੇਜ ਬਣਾ ਲਓ ਤੇ ਉਹ ਕੰਮ ਤੁਸੀਂ ਉਹ ਤੋਂ ਵਧੀਆ ਬੰਦੇ ਤੋਂ ਬਣਾਉਣਾ ਸ਼ੁਰੂ ਕਰ ਦਿਓ। ਜੇ ਮੰਨ ਕੇ ਚੱਲੋ ਤੁਸੀਂ ਵਲੋਗ ਦਾ ਚੈਨਲ ਬਣਾਇਆ, ਜੇ ਕੋਈ ਬੰਦਾ 10 ਮਿੰਟ ਦਾ ਵਲੋਗ ਬਣਾ ਰਿਹਾ ਨਾ, ਤਾਂ ਤੁਸੀਂ ਇਹ ਦੇਖੋ ਯਾਰ ਮੈਂ 10 ਮਿੰਟ ਦਾ ਨਹੀਂ, ਮੈਂ 7 ਮਿੰਟ ਦਾ ਵਲੋਗ ਬਣਾਵਾਂਗਾ, ਮੈਂ 7 ਮਿੰਟ ਦੇ ਵਿੱਚ ਸਾਰਾ ਕੁਝ ਬੰਦੇ ਨੂੰ ਦਿਖਾ ਦਾਂਗਾ। ਯਾਨੀ ਕਿ ਇੱਕ ਜਦੋਂ ਫਿਲਮ ਬਣਦੀ ਹੈ ਨਾ, ਫਿਲਮ ਦਾ ਟ੍ਰੇਲਰ ਹੁੰਦਾ ਜਿਹੜਾ ਕਿੰਨੇ ਮਿੰਟ ਦਾ ਹੁੰਦਾ, 2.5 ਤੋਂ 3 ਮਿੰਟ ਦਾ ਫਿਲਮ ਹੁੰਦਾ। ਫਿਲਮ ਕਿੰਨੇ ਦੇਰ ਦੀ ਹੁੰਦੀ ਆ? 3 ਘੰਟੇ ਦੀ, ਤੇ ਟ੍ਰੇਲਰ 2-3 ਮਿੰਟ ਦਾ ਹੁੰਦਾ ਵਾ। ਤੁਸੀਂ ਇਹ ਦੇਖੋ ਵੀ ਪੂਰੀ ਫਿਲਮ ਆ ਜਿਹੜੀ ਮੈਂ 7-8 ਮਿੰਟ 'ਚ ਦਿਖਾਉਣੀ ਹੈ ਬਸ। ਤੁਸੀਂ ਇਹ ਚੀਜ਼ ਕਰਕੇ ਤੁਸੀਂ ਰਿਸਰਚ ਕਰਕੇ ਅਪਲੋਡ ਕਰੋ। ਤੁਸੀਂ ਘੱਟੋ ਘੱਟ 15 ਤੋਂ 20 ਦਿਨ, 15 ਤੋਂ 20 ਦਿਨ ਦੇ ਵਿੱਚ ਜਦੋਂ ਤੁਸੀਂ ਇਹ ਕੰਮ ਕਰ ਲਿਆ ਨਾ, ਤਾਂ 15 ਤੋਂ 20 ਦਿਨ ਬਾਅਦ ਤੁਸੀਂ YouTube ਤੋਂ, Facebook ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਗਾਰੰਟੀ ਹੈ ਮੇਰੀ। ਜੇ ਬਸ ਸਿਰਫ 15-20 ਦਿਨਾਂ ਬਾਅਦ, ਜ਼ਿਆਦਾ ਨਹੀਂ ਮੈਂ ਕਹਿੰਦਾ, 20 ਦਿਨ ਬਾਅਦ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਤੁਹਾਡੇ ਵਲੋਗ ਵਾਇਰਲ ਹੋਣ ਲੱਗ ਜਾਣਗੇ। ਕਿਉਂ? ਕਿਉਂਕਿ ਤੁਸੀਂ ਵਧੀਆ ਤਰੀਕੇ ਨਾਲ ਰਿਸਰਚ ਕੀਤੀ ਆ। ਹੁਣ ਨੰਬਰ 2 ਤੇ ਗੱਲ ਕਰਦੇ ਹਾਂ। ਦੇਖੋ, ਘੱਟੋ ਘੱਟ 10 ਵੀਡੀਓ ਬਣਾਓ। 10 ਵੀਡੀਓ ਕਿਹੜੇ ਟੌਪਿਕ ਤੇ ਬਣਾਉਣੀਆਂ ਨੇ? ਤੁਸੀਂ ਜੇ ਵਲੋਗ ਬਣਾ ਰਹੇ ਹੋ ਨਾ, ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਤੁਸੀਂ ਰਿਸਰਚ ਕਰਨੀ ਆ। ਜਦੋਂ ਤੁਸੀਂ ਰਿਸਰਚ ਕਰ ਲਓਗੇ ਨਾ, ਅਲੱਗ-ਅਲੱਗ ਟਾਈਪ ਦੀਆਂ ਤੁਸੀਂ 10 ਵੀਡੀਓ ਬਣਾਓ। ਇੱਕ ਜਿੱਦਾਂ ਦੀ ਉਹਨੇ ਬੰਦੇ ਨੇ ਬਣਾਈ ਹੋਈ ਆ, ਜਿੱਦਾਂ ਤੁਸੀਂ ਰਿਸਰਚ ਕੀਤੀ ਆ ਉਸ ਟਾਈਪ ਦੀ ਬਣਾ ਦਿਓ, ਇੱਕ ਤੁਸੀਂ ਆਪਣੇ ਹਿਸਾਬ ਨਾਲ ਬਣਾ ਲਓ, ਇੱਕ ਅਲੱਗ ਟਾਈਪ ਦੀ ਬਣਾਓ, ਅਲੱਗ-ਅਲੱਗ ਜਿਵੇਂ ਤੁਹਾਡਾ ਦਿਮਾਗ ਦੇ ਰਿਹਾ। ਕਿਉਂਕਿ ਜਦੋਂ ਤੁਸੀਂ ਰਿਸਰਚ ਕਰੋਗੇ ਨਾ, ਤੁਹਾਡਾ ਦਿਮਾਗ ਆ ਤੁਹਾਨੂੰ ਬਹੁਤ ਵਧੀਆ ਆਈਡੀਆ ਦੇਗਾ ਵੀ ਤੂੰ ਇੱਦਾਂ ਵੀ ਵੀਡੀਓ ਬਣਾ ਸਕਦਾ, ਤੂੰ ਇੱਦਾਂ ਵੀ ਬਣਾ ਸਕਦਾ। ਉਹ ਤੁਸੀਂ ਡਾਇਰੀ ਦੇ ਉੱਤੇ ਨੋਟ ਕਰੀ ਜਾਓ, ਅਲੱਗ-ਅਲੱਗ ਟਾਈਪ ਦੀਆਂ ਤੁਸੀਂ 10 ਵੀਡੀਓ ਬਣਾ ਲਓ। ਜਦੋਂ ਤੁਸੀਂ 10 ਵੀਡੀਓ ਬਣਾ ਕੇ ਤੁਸੀਂ ਅਪਲੋਡ ਕਰੋਗੇ ਨਾ YouTube ਦੇ ਉੱਤੇ, ਉਹਦੇ ਨਾਲ ਕੀ ਹੋਊਗਾ ਤੁਹਾਨੂੰ ਮੈਂ ਦੱਸਦਾ। ਜਦੋਂ ਤੁਸੀਂ ਉਹਦੇ ਤੇ ਅਪਲੋਡ ਕਰ ਦੋਗੇ ਨਾ, 10 ਦੇ ਵਿੱਚੋਂ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਜਾਣੀ ਆ।
ਕਿਉਂ 10 ਦੇ ਵਿੱਚ? ਕਿਉਂਕਿ 10 ਦੀ ਵੀਡੀਓ ਤੇ ਡਿਫਰੈਂਟ ਹੋਏਗਾ, ਕਿਉਂਕਿ 10 ਵੀਡੀਓ ਅਲੱਗ-ਅਲੱਗ ਟਾਈਮ ਹੋਏਗਾ। ਕੋਈ ਵੀਡੀਓ 7 ਮਿੰਟ ਦੀ ਹੋਏਗੀ, ਕੋਈ 8 ਦੀ ਹੋਏਗੀ, ਕੋਈ 22 ਮਿੰਟ ਦੀ ਹੋਏਗੀ, ਕੋਈ 20 ਦੀ, ਕੋਈ 15 ਦੀ, ਕੋਈ 18 ਦੀ, ਕੋਈ 7 ਦੀ, ਕੋਈ 5 ਮਿੰਟ ਦੀ ਵੀ ਹੋਏਗੀ। ਠੀਕ ਹੈ ਜੀ, ਟਾਈਮਿੰਗ ਦਾ ਫਰਕ ਪਏਗਾ। ਇੱਕ ਉਹਦੇ ਵਿੱਚ ਤੁਹਾਡਾ ਬੋਲਣ ਦਾ ਤਰੀਕਾ ਵੀ 10 ਦੇ ਵਿੱਚ ਅਲੱਗ-ਅਲੱਗ ਹੋਏਗਾ ਤੇ ਉਹਦੇ ਵਿੱਚ ਤੁਹਾਡਾ ਦਿਖਾਉਣ ਦਾ ਅੰਦਾਜ਼ਾ, ਵੀਡੀਓ ਨੂੰ ਦਿਖਾਉਣ ਦਾ ਅੰਦਾਜ਼ਾ ਵੀ ਤੁਹਾਡਾ ਅਲੱਗ-ਅਲੱਗ ਹੋਏਗਾ। ਉਹਦੇ ਵਿੱਚੋਂ ਜਿਹੜੀ ਵੀਡੀਓ ਤੁਹਾਡੀ ਵਾਇਰਲ ਹੋ ਗਈ, ਤੁਸੀਂ ਸਮਝ ਲਓ ਵੀ ਲੋਕਾਂ ਨੂੰ ਇਹ ਵੀਡੀਓ ਪਸੰਦ ਆ ਰਹੀ ਆ, ਤੁਸੀਂ ਉਸ ਟੌਪਿਕ ਨੂੰ ਚੱਕ ਲੈਣਾ। ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਏਗੀ, ਤੁਸੀਂ ਉਹਨੂੰ ਚੱਕ ਲੈਣਾ, ਤੁਸੀਂ ਉਸ ਤਰੀਕੇ ਮੁਤਾਬਿਕ ਕੰਮ ਕਰਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਉਸ ਤਰੀਕੇ ਨਾਲ ਤੁਸੀਂ ਕੰਮ ਕਰਨਾ ਸ਼ੁਰੂ ਕਰਤਾ, ਸਾਰੀ ਵੀਡੀਓ ਸੇਮ ਉੱਦਾਂ ਬਣਾਓ, ਤਾਂ ਤੁਹਾਡਾ ਚੈਨਲ ਆ ਜਿਹੜਾ ਹਨਾ ਵਾਇਰਲ ਹੋਏਗਾ। ਤੁਹਾਡੇ ਚੈਨਲ ਨੂੰ ਵਾਇਰਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਤੁਸੀਂ ਇੱਥੋਂ ਸ਼ੁਰੂ ਕੀਤਾ ਸੀ, ਤੁਹਾਡਾ ਚੈਨਲ ਦੀ ਗਰੋ ਇਦਾਂ ਜਾਣੀ ਆ, ਗੋਲੀ ਵਾਂਗੂ ਚੜ੍ਹਦੀ ਉੱਪਰ ਨੂੰ। ਠੀਕ ਆ, ਜਿੱਦਾਂ ਛੁਰਲੀ ਚੜ੍ਹਦੀ ਹੁੰਦੀ ਹੈ ਨਾ, ਛੁਰਲੀ ਦੀਵਾਲੀ ਤੇ ਤੁਸੀਂ ਦੇਖੀ ਹੋਣੀ, ਤੁਹਾਡਾ ਚੈਨਲ ਇਦਾਂ ਚੜ੍ਹੇਗਾ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਠੀਕ 20 ਦਿਨ ਬਾਅਦ, 20 ਦਿਨ ਬਾਅਦ ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਘੱਟੋ ਘੱਟ ਤੁਸੀਂ 20,000 ਰੁਪਇਆ ਤੁਸੀਂ ਘੱਟੋ ਘੱਟ ਕਮਾਓਗੇ YouTube ਤੋਂ। ਜਦੋਂ ਤੁਹਾਡਾ ਚੈਨਲ ਚੱਲ ਗਿਆ ਵਧੀਆ, Facebook ਤੇ ਵੀ ਉਹੀ ਵੀਡੀਓ ਪਾਣੀ, YouTube ਤੇ ਵੀ, Instagram ਤੇ ਤੁਸੀਂ ਸ਼ੋਰਟ ਬਣਾ ਬਣਾ ਕੇ ਪਾਓ। ਜਦੋਂ ਤੁਹਾਡਾ ਕੰਮ ਚੱਲ ਗਿਆ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਸੀਂ ਮਹੀਨੇ ਦੇ ਲੱਖਾਂ ਰੁਪਏ ਨੂੰ ਤੁਸੀਂ ਹੱਥ ਪਾਉਣਾ ਸ਼ੁਰੂ ਕਰ ਦੋਗੇ, ਇਹ ਵਾਅਦਾ ਮੇਰਾ। ਬਸ ਕੀ ਆ ਵੀ ਤੁਸੀਂ ਇਸ ਤਰੀਕੇ ਨਾਲ ਕੰਮ ਕਰਨਾ ਵਾ। ਵਲੋਗ ਤੁਸੀਂ ਲੋਕਾਂ ਦੇ ਦੇਖਣੇ ਆ, ਕਾਰਟੂਨ ਵਾਲੀ ਵੀਡੀਓ ਦੇਖਣੀ ਆ, ਜ਼ਰੂਰੀ ਨਹੀਂ ਵਲੋਗ ਕਾਰਟੂਨ ਦੇਖਣੇ, ਤੁਸੀਂ ਜਿਹੜੀ ਵੀ ਟੌਪਿਕ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਇਹ ਦੇਖੋ ਵੀ ਲੋਕਾਂ ਨੇ ਕਿਸ ਤਰੀਕੇ ਨਾਲ ਕੰਮ ਕੀਤਾ ਹੋਇਆ ਵਾ, ਬਸ ਤੁਸੀਂ ਵੀ ਸੇਮ ਉਸੇ ਤਰ੍ਹਾਂ ਤੁਸੀਂ ਕੰਮ ਕਰੋ, ਆਪਣੇ ਦਿਮਾਗ ਨੂੰ ਘੁਮਾਓ ਕਿੱਦਾਂ ਵਾ, ਤੇ 10 ਜਿਹੜੀ ਵੀਡੀਓ ਬਣਾਉਣੀਆਂ ਨੇ ਤੁਸੀਂ ਅਲੱਗ-ਅਲੱਗ ਤਰੀਕੇ ਨਾਲ ਬਣਾਉਣੀਆਂ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਸੋ ਇੱਕ ਮੈਂ ਗੱਲ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨਾ ਚਾਹੁੰਦਾ ਜੀ, ਅਗਰ ਤੁਹਾਡੇ ਵਿੱਚ ਕੋਈ ਮੇਰਾ ਭੈਣ ਭਰਾ ਨਾ YouTube, Facebook, Instagram, Telegram, WhatsApp ਤੋਂ ਕੋਈ ਘਰੇ ਬੈਠ ਕੇ ਪੈਸੇ ਕਮਾਉਣਾ ਚਾਹੁੰਦਾ, ਕੋਈ ਉਹਦਾ ਫੁੱਲ ਕੋਰਸ ਕਰਨਾ ਚਾਹੁੰਦਾ ਵਾ ਨਾ, ਤਾਂ ਹਰ ਸੰਡੇ ਨੂੰ ਮੇਰੀ ਜਲੰਧਰ ਸ਼ਹਿਰ ਦੇ ਵਿੱਚ ਨਾ ਮੇਰੀ ਕਲਾਸ ਲੱਗਦੀ ਆ 10 ਵਜੇ ਤੋਂ ਲੈ ਕੇ 2 ਵਜੇ ਤੱਕ, 10 ਤੋਂ 2 ਜਾਂ ਫਿਰ 3 ਵੱਜ ਜਾਂਦੇ ਆ। ਇਹਦੇ ਵਿੱਚ ਮੇਰੀ ਕਲਾਸ ਲੱਗਦੀ ਆ, ਉਹਦੇ ਵਿੱਚ ਮੈਂ ਪ੍ਰੋਪਰਲੀ ਸਿਖਾਉਂਦਾ ਵਾਂ ਤੁਸੀਂ YouTube channel ਕਿਵੇਂ ਬਣਾਉਣਾ, Facebook page ਕਿਵੇਂ ਬਣਾਉਣਾ ਵਾ, Instagram page ਕਿਵੇਂ ਬਣਾਉਣਾ ਵਾ, ਤੇ ਉਹਦੇ ਤੇ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ, ਉਹਦੀ ਐਡੀਟਿੰਗ ਕਿਵੇਂ ਕਰਨੀ ਹੈ ਵੀਡੀਓ ਦੀ, ਤੇ ਵੀਡੀਓ ਕਿਵੇਂ ਅਪਲੋਡ ਕਰਨੀ ਹੈ, ਵੀਡੀਓ ਦਾ ਟਾਈਟਲ, ਟੈਗ, ਡਿਸਕ੍ਰਿਪਸ਼ਨ, ਥੰਬਨੇਲ ਕਿਵੇਂ ਬਣਾਉਣਾ ਵਾ। ਯਾਨੀ ਕਿ ਯਾਰ ਪੂਰਾ ਕੋਰਸ ਮੈਂ ਤੁਹਾਨੂੰ ਸਿਖਾਉਂਦਾ ਵਾਂ। ਸਿਰਫ 3-4 ਘੰਟੇ ਦੇ ਵਿੱਚ ਮੈਂ ਤੁਹਾਨੂੰ ਪੂਰਾ ਕੋਰਸ ਸਿਖਾ ਦਿੰਦਾ ਵਾਂ। ਉਹ ਸਿਰਫ ਸੰਡੇ ਨੂੰ ਲੱਗਦੀ ਆ, ਹਰ ਸੰਡੇ ਨੂੰ ਜਲੰਧਰ ਸ਼ਹਿਰ ਦੇ ਵਿੱਚ ਲੱਗਦੀ ਆ। ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਉਹ ਕਲਾਸ ਜੁਆਇਨ ਕਰਨਾ ਚਾਹੁੰਦਾ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਨਾ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਵੀ ਜਿਹੜਾ ਸਾਡਾ ਪ੍ਰੋਸੈਸ ਆ, ਕੀ ਪ੍ਰੋਸੈਸ ਆ, ਹਨਾ। ਕਿਉਂਕਿ ਜਦੋਂ ਪੂਰੇ ਪੰਜਾਬ ਦੇ ਵਿੱਚੋਂ ਨਾ ਕੋਈ ਨਾ ਕੋਈ ਮੇਰਾ ਭੈਣ ਭਰਾ ਆਇਆ ਰਹਿੰਦਾ ਵਾ ਪੂਰੇ ਪੂਰੇ ਪੰਜਾਬ ਦੇ ਵਿੱਚੋਂ, ਮਤਲਬ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚੋਂ, ਤੇ ਉਹਦੇ ਵਿੱਚ ਜਿਹੜੀ ਆਪਣੀ ਕਲਾਸ ਹੁੰਦੀ ਆ, ਉਹਦੇ ਵਿੱਚ ਆਪਾਂ 2 ਜਾਂ 3 ਬੰਦੇ ਹੀ ਰੱਖਦੇ ਆ, ਕਿਉਂਕਿ ਜਿਹੜਾ ਆਪਣਾ ਟਾਈਮ ਆ ਉਹ ਟਾਈਮ ਲਿਮਟਿਡ ਜਿਹਾ ਟਾਈਮ ਆ ਆਪਣਾ 3 ਕੁ ਘੰਟੇ ਦਾ। 3 ਘੰਟੇ ਦੇ ਵਿੱਚ ਯਾਰ 2 ਜਾਂ 3 ਬੰਦੇ ਨੂੰ ਹੀ ਸਿਖਾਇਆ ਜਾਂਦਾ ਵਾ। ਜੇ ਆਪਾਂ ਜ਼ਿਆਦਾ ਬੰਦੇ ਐਡ ਕਰ ਲਈਏ, ਉਹਨਾਂ ਨੂੰ ਸਿਖਾਉਣਾ ਥੋੜ੍ਹਾ ਜਿਹਾ ਫਿਰ ਔਖਾ ਹੋ ਜਾਣਾ ਵਾ। ਸੋ ਇਸ ਕਰਕੇ ਆਪਾਂ 2 ਜਾਂ 3 ਬੰਦੇ ਹੀ ਐਡ ਕਰਦੇ ਆ ਉਹਦੇ ਕਲਾਸ ਦੇ ਵਿੱਚ।
ਅਗਰ ਤੁਸੀਂ ਉਹ ਕਲਾਸ ਲਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਪੂਰੀ ਜਾਣਕਾਰੀ ਤੁਸੀਂ ਪੁੱਛ ਸਕਦੇ ਹੋ ਵੀ ਸਾਡੀ ਜਿਹੜੀ ਕਲਾਸ ਜਲੰਧਰ ਸ਼ਹਿਰ ਦੇ ਵਿੱਚ ਕਿੱਥੇ ਲੱਗਦੀ, ਕਿੰਨੀ ਤਰੀਕ ਨੂੰ ਲੱਗੇਗੀ ਹੁਣ, ਤੇ ਉਹ ਤੋਂ 2 ਦਿਨ ਪਹਿਲਾਂ, ਠੀਕ 2 ਦਿਨ ਪਹਿਲਾਂ ਤੁਹਾਨੂੰ ਆਪਣੀ ਸੀਟ ਆ ਜਿਹੜੀ ਉਹ ਬੁੱਕ ਕਰਾਣੀ ਪਏਗੀ ਜੀ। ਅਗਰ ਤੁਸੀਂ ਮੇਰੀ ਉਹ ਕਲਾਸ ਲਗਾ ਲਓਗੇ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਤੁਹਾਨੂੰ ਲਿਖ ਕੇ ਦਿੰਦਾ, ਤੁਸੀਂ 2-4 ਮਹੀਨੇ ਬਾਅਦ, ਠੀਕ ਹੈ ਜੀ, 90 ਦਿਨ ਬਾਅਦ ਮੰਨ ਕੇ ਚੱਲੋ, 90 ਦਿਨ ਬਾਅਦ ਤੁਸੀਂ YouTube, Facebook, Instagram ਤੋਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।